ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ 26 ਜਨਵਰੀ ਆ ਆਪਣੀ ਪਰਸੋਂ ਤੇ ਉਹਦੇ ਕਨੈਕਸ਼ਨ ਤੇ ਆਪਾਂ ਇਹ ਫਲੈਸ਼ ਮਾਰਚ ਕਰ ਰਹੇ ਆ ਫਲੈਗ ਮਾਰਚ ਸਿਟੀ ਦੇ ਅਲੱਗ-ਅਲੱਗ ਏਰੀਆਸ ਤੋਂ ਨਿਕਲੂਗਾ ਮੇਰੇ ਨਾਲ 4 ਐਸਐਚਓ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 2 ਮਮੂਨ ਐਂਡ ਨਗਰਪੁਰ ਤੇ ਆਪਣੇ ਕੋਲ ਸਫੀਸ਼ੀਐਂਟ ਫੋਰਸ ਹੈ 100 ਤੋਂ ਉੱਪਰ ਜਵਾਨ ਆ ਪਲੱਸ ਲੇਡੀ ਫੋਰਸ ਵੀ ਹੈ ਤੇ ਆਪਾਂ ਬਾਈ ਫੁੱਟ ਜਿਹੜਾ ਇਹ ਮਾਰਚ ਕਰਾਂਗੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਏਰੀਆਸ 'ਚ ਇਹਦੇ ਬਾਅਦ ਆਪਾਂ ਜਿਹੜਾ ਅਲੱਗ-ਅਲੱਗ ਜਗ੍ਹਾ ਨਾਕੇ ਵੀ ਲਗਾ ਰਹੇ ਆ ਤੇ ਆਪਾਂ ਪੂਰੇ ਸ਼ਹਿਰ 'ਚ ਜਿਹੜੀ ਹੈ ਦਬਿਸ਼ ਲਵਾਂਗੇ ਇਹਦਾ ਮੇਨ ਜਿਹੜਾ ਮੋਟਿਵੇ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਤਾ 26 ਜਨਵਰੀ ਆ ਰਹੀ ਆ ਆਪਾਂ ਇਨਸ਼ੋਰ ਕਰ ਰਹੇ ਆ ਕਿ ਸ਼ਹਿਰ ਦਾ ਜਿਹੜਾ ਮਾਹੌਲ ਆ ਪੀਸਫੁਲ ਰਵੇ ਤੇ ਕਿਸੇ ਵੀ ਪ੍ਰਕਾਰ ਦੀ ਲੋ ਐਂਡ ਆਰਡਰ ਸਥਿਤੀ ਨਾ ਹੋਵੇ ਤੇ ਕਿਸਮ ਦਾ ਡੈਟਰੈਂਸ ਜਿਹੜਾ ਉਹ ਫੋਰਸ ਦਾ ਜਿਹੜਾ ਰਵੇ ਤੇ ਸ਼ੋਅ ਆਫ ਫੋਰਸ ਆਪਾਂ ਤਰੀਏ ਜਿਹਦੇ ਨਾਲ ਕਿ ਜਿਹੜੇ ਮਾੜੇ ਅਨਸਰ ਉਹਨਾਂ ਦੇ ਨਾਕ ਜੀ ਨਾਕੇ ਦੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸਾਡੇ ਜ਼ਿਲ੍ਹੇ ਨੂੰ ਐਸਓਜੀ ਜਿਹੜਾ ਸਪੈਸ਼ਲ ਆਪਰੇਸ਼ਨ ਗਰੁੱਪ ਦੇ ਲੜਕੇ ਉਹ ਮਿਲੇ ਆ ਇਸ ਤੋਂ ਇਲਾਵਾ ਸਾਡੇ ਕੋਲ ਧਰ ਤੱਕ ਆ ਤੇ ਇਹੋ ਸਾਰੇ ਨੂੰ ਆਪਾਂ ਲਗ ਲਗ ਲੋਕੇਸ਼ਨ ਤੇ ਲਾਇਆ ਹੋਇਆ ਤੇ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਸਾਰੀ ਫੋਰਸ ਜਿਹੜੀ ਡਿਪਲੋਏਡ ਹੈ ਇੰਟਰਸਟਡ ਨਾਕੇ ਜਿਹੜੇ ਸੈਕਿਉਰਿਟੀ ਤੇ ਜਾ ਰਹੇ ਇੰਟਰਸਟਡ ਨਾਕੇ ਜਿਹੜੇ ਆਪਣੇ ਪੈਂਦੇ ਆ ਉਹਨਾਂ ਤੇ ਆਪਾਂ ਤਕਰੀਬਨ ਚਾਰ ਕ ਇਹੋ ਜੇ ਮੇਨ ਨਾਕੇ ਆ ਉਹਨਾਂ ਤੇ ਆਪਾਂ ਸਬਸਫੀਸ਼ੀਐਂਟ ਫੋਰਸ ਲਗਾਈ ਹੈ ਤੇ ਉਹ ਉਹਨਾਂ ਤੇ ਵੀ ਗਹਿਨ ਜਿਹੜੀ ਚੈਕਿੰਗ ਚੱਲ ਰਹੀ ਹੈ ਉਹਨਾਂ ਤੇ ਆਪਾਂ ਪਾਇਸ ਜਿਹੜੀ ਆਪਣੇ ਕੋਲ ਸੌਫਟਵੇਅਰ ਉਹਦੇ ਨਾਲ ਵੀ ਚੈਕਿੰਗ ਕਰ ਰਹੇ ਹਾਂ ਜਿਸ ਦੇ ਨਾਲ ਸ਼ੱਕੀ ਬੰਦਿਆਂ ਦਾ ਰਿਕਾਰਡ ਇਮੀਡੀਏਟਲੀ ਚੈੱਕ ਹੋ ਜਾਵੇ